ਆ ਟ੍ਰੇਨ ਦਾ ਇੱਕ ਡੱਬਾ, ਇੱਕ ਇੰਜਣ ਉੱਧਰ ਆ ਤੇ ਇੱਕ ਇੱਧਰ ਖੜਾ ਆ।
ਸਾਨੂੰ ਕਹਿੰਦੇ ਟਰੈਕਟਰ ਸੰਭਾਲ ਕੇ ਰੱਖੇ, ਸੰਭਾਲ ਕੇ ਰੱਖ ਲਈਆਂ।
ਰਾਇਲਸ ਰਾਇਸ ਟ੍ਰੇਨ ਇੱਦਾਂ ਇਹ ਦੱਸ ਰਹੇ ਆ, ਲਿਖਿਆ ਹੋਇਆ ਇੱਥੇ। ਇਹ ਮਹਿਲ ਦਾ ਫਰੰਟ ਸਾਈਡ, ਇੱਥੋਂ ਜਿਹੜੀ ਆ entry gate ਬਣਿਆ ਹੋਇਆ ਤੇ ਇੱਥੇ ਸਾਹਮਣੇ ਆਹ ਤੋਪ ਬੀੜੀ ਹੋਈ ਹੈ। Jai Vilas Palace ਇਹਦਾ ਨਾਮ ਆ, ਅਠਾਰਾਂ ਸੌ ਚੌਹੱਤਰ ਜਿਵੇਂ ਸਾਹਮਣੇ ਤੁਸੀਂ ਲਿਖਿਆ ਹੋਇਆ ਪੜ੍ਹ ਰਹੇ ਆ। ਬਾਕੀ ਜਿਹੜਾ ਇਹ ਅੰਦਰ ਜਾ ਕੇ ਦੇਖਦੇ ਹਾਂ। ਸਾਨੂੰ ਪੰਜਾਬੀਆਂ ਨੂੰ ਜਿਹੜਾ ਉਹ ਪੈਲਸ ਦਾ ਮਤਲਬ ਉੱਥੇ ਜਿੱਥੇ ਵਿਆਹ ਹੁੰਦੇ ਉਹ ਨਹੀਂ, ਇਹ ਮਹਾਰਾਜਿਆਂ ਵਾਲਾ ਪੈਲਸ ਆ।